GenZ ਮਤਲਬ ਉਹ ਜਨਰੇਸ਼ਨ ਜਿਹੜੀ ਉੱਨੀ ਸੌ ਸਤਾਨਵੇਂ ਤੋਂ ਬਾਅਦ ਵਾਲੀ ਜਨਰੇਸ਼ਨ ਹੈ, ਜਿੰਨੀ ਕਿ ਫੈਸਿਲਿਟੀਜ਼ ਐਂਡ ਲਗਜ਼ਰੀ ਇਸ ਜਨਰੇਸ਼ਨ ਕੋਲ ਹੈ ਔਰ ਕਿਸੇ ਵੀ ਜਨਰੇਸ਼ਨ ਕੋਲ ਨਹੀਂ। ਨਾਲ ਹੀ ਨਾਲ ਮੈਂ ਇਹ ਜ਼ਰੂਰ ਕਹੂੰਗਾ ਕਿ GenZ ਤੋਂ ਪਹਿਲਾਂ ਜਿਹੜੀ ਜਨਰੇਸ਼ਨ ਸੀ, ਉਹ ਬੜੀ ਜਲਦੀ ਮੈਚੁਰ ਹੋ ਜਾਂਦੀ ਸੀ ਅਤੇ ਇਸ ਦੇ ਨਾਲ ਹੀ ਘਰ ਦੀ ਜ਼ਿੰਮੇਵਾਰੀ ਵੀ ਚੱਕ ਲੈਂਦੀ ਸੀ। ਤੁਸੀਂ ਬਹੁਤ ਸਾਰੇ ਸਿਆਣਿਆਂ ਕੋਲ ਇਹ ਸੁਣਿਆ ਹੋਵੇਗਾ ਕਿ ਮੈਂ ਤੇਰੀ ਉਮਰ ਦੇ ਵਿੱਚ ਕਮਾਉਣ ਲੱਗਿਆ ਸੀ। GenZ ਨੂੰ ਮਿਲੀਆਂ ਇਹ ਫੈਸਿਲਿਟੀ ਸਮਾਜਿਕ ਤੇ ਪਰਿਵਾਰਕ ਲੈਵਲ ਦੇ ਉੱਪਰ ਕੀ ਕੀਮਤ ਚੁਕਾਉਣੀ ਪਈ, ਆਓ ਇਸ ਵੀਡੀਓ ਵਿੱਚ ਜਾਣਦੇ ਹਾਂ। ਪਿਛਲੇ ਕੁਝ ਸਾਲਾਂ ਦੇ ਵਿੱਚ ਫੈਸ਼ਨ, ਫੂਡ, ਟਰੈਵਲਿੰਗ ਅਤੇ ਟ੍ਰੈਂਡਿੰਗਸ ਦੇ ਵਿੱਚ ਹੀ ਮਿਲੀਅਨਸ ਡਾਲਰ ਵਿੱਚ ਖਰਚਾ ਹੋਇਆ। ਇਹ ਪੈਸੇ ਜ਼ਿਆਦਾਤਰ ਤਾਂ ਲੋਨ ਵਿੱਚੋਂ ਖਰਚ ਕੀਤੇ ਗਏ ਸੀ ਜਾਂ ਫਿਰ ਵਾਰ-ਵਾਰ ਸੇਵਿੰਗ ਦੇ ਵਿੱਚੋਂ ਪੈਸੇ ਕਢਾ ਕੇ ਵਰਤੇ ਗਏ ਸੀ। ਸਭ ਤੋਂ ਜ਼ਿਆਦਾ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹ ਸਭ ਤੋਂ ਜ਼ਿਆਦਾ ਪੈਸੇ GenZ ਵੱਲੋਂ ਖਰਚ ਕੀਤੇ ਗਏ ਸੀ ਅਤੇ ਇਸ ਦੇ ਵਿੱਚ ਬਹੁਤ ਸਾਰੇ ਐਸੇ ਲੋਕ ਸ਼ਾਮਲ ਨੇ ਜਿਨ੍ਹਾਂ ਦੀ ਆਪਣੀ ਇਨਕਮ ਸੋਰਸ ਕੁਛ ਨਹੀਂ ਹੈ, ਜ਼ੀਰੋ ਰੁਪਏ ਦੀ ਇਨਕਮ ਹੈ, ਲੇਕਿਨ ਉਹਨਾਂ ਨੇ ਪੈਸੇ ਖਰਚੇ ਨੇ। ਜੇ ਮੈਂ GenZ ਦੇ ਖਰਚੇ ਨੂੰ ਪਰਸੈਂਟੇਜ ਵਿੱਚ ਦੱਸਾਂ ਤਾਂ GenZ ਦਾ ਚੁਰੰਜਾ ਪਰਸੈਂਟ ਖਰਚਾ ਫੈਸ਼ਨ ਤੇ ਐਂਟਰਟੇਨਮੈਂਟ ਤੇ ਖਰਚ ਹੁੰਦਾ ਹੈ ਅਤੇ ਉਹਨਾਂ ਦਾ ਬਤਾਲੀ ਪਰਸੈਂਟ ਬਜਟ ਸਿਰਫ ਟਰੈਵਲ ਤੇ ਫੂਡ ਦੇ ਉੱਪਰ ਖਰਚ ਹੁੰਦਾ ਹੈ। Fast fashion brands, latest technologies, reels, shorts, influencers ਨੇ GenZ ਦੀ ਓਵਰ ਸਪੈਂਡਿੰਗ ਨੂੰ ਵਧਾਉਣ ਵਿੱਚ ਸਭ ਤੋਂ ਵੱਡਾ ਰੋਲ ਅਦਾ ਕੀਤਾ ਹੈ। ਸਤਿ ਸ਼੍ਰੀ ਅਕਾਲ, ਮੈਂ ਰਣਜੀਤ ਪਾਲ। ਦੋਸਤੋ, ਜਨਰੇਸ਼ਨ ਗੈਪ ਬਾਰੇ ਤਾਂ ਹਮੇਸ਼ਾ ਹੀ ਬਹੁਤ ਸਾਰੇ ਲੋਕ ਗੱਲ ਕਰਦੇ ਹੀ ਰਹਿੰਦੇ ਨੇ। ਇਸ ਵੀਡੀਓ ਦੇ ਵਿੱਚ ਮੈਂ ਇਸ ਪਾਸੇ ਨਹੀਂ ਜਾਵਾਂਗਾ, ਸਗੋਂ ਇਸ ਵੀਡੀਓ ਦੇ ਵਿੱਚ ਮੈਂ GenZ ਵਿੱਚ ਆ ਰਹੀਆਂ ਇਹਨਾਂ ਤਬਦੀਲੀਆਂ ਬਾਰੇ ਗੱਲ ਕਰਾਂਗਾ। ਆਖਿਰ ਇਸ ਤਰ੍ਹਾਂ ਦਾ ਕੀ ਹੈ ਕਿ GenZ ਦਾ ਆਪਣਾ ਲਾਈਫਸਟਾਈਲ ਇੰਨਾ ਜ਼ਿਆਦਾ ਬਦਲ ਚੁੱਕਾ ਹੈ? ਅਜਿਹੇ ਕਿਹੜੇ ਕਾਰਨ ਨੇ ਜਿਹੜੇ ਉਹਨਾਂ ਨੂੰ ਪੈਸੇ ਦੀ ਵੈਲਿਊ ਪਤਾ ਹੋਣ ਦੇ ਬਾਵਜੂਦ ਵੀ ਝੂਠਾ ਰਿਚ ਸਟਾਈਲ ਅਤੇ ਓਵਰ ਸਪੈਂਡਿੰਗ ਲਈ ਮਜਬੂਰ ਕਰਦੇ ਨੇ? ਆਓ ਇੱਕ ਇੱਕ ਕਰਕੇ ਇਹਨਾਂ ਕਾਰਨਾਂ ਬਾਰੇ ਗੱਲ ਕਰਦੇ ਹਾਂ। GenZ ਦਾ ਓਵਰ ਸਪੈਂਡ ਕਰਨ ਦਾ ਸਭ ਤੋਂ ਵੱਡਾ ਕਾਰਨ ਹੈ ਸੋਸ਼ਲ ਮੀਡੀਆ ਇਨਫਲੂਐਂਸ। ਅੱਜ ਦੇ ਸਮੇਂ ਦੇ ਵਿੱਚ ਸੋਸ਼ਲ ਮੀਡੀਆ ਇੱਕ ਅਜਿਹਾ ਪਲੇਟਫਾਰਮ ਹੈ ਜਿਸ ਨੇ ਛੋਟੀ ਤੋਂ ਛੋਟੀ ਚੀਜ਼ ਨੂੰ ਵੀ ਹਾਈਪ ਦੇ ਦਿੱਤੀ ਹੈ ਤੇ ਲੋਕ ਇਸ ਦੇ ਚੁੰਗਲ ਦੇ ਵਿੱਚ ਡੇ ਬਾਈ ਡੇ ਫਸਦੇ ਹੀ ਜਾ ਰਹੇ ਨੇ। ਦੋਸਤੋ, ਉਹ ਸਮਾਂ ਯਾਦ ਕਰੋ ਜਦੋਂ ਇੰਸਟਾਗ੍ਰਾਮ ਵਰਗੇ ਪਲੇਟਫਾਰਮ ਨਹੀਂ ਹੁੰਦੇ ਸੀ, ਲੋਕ ਇੰਨੇ ਜ਼ਿਆਦਾ ਖਰਚਾ ਵੀ ਨਹੀਂ ਕਰਦੇ ਸੀ ਔਰ ਇੰਨੇ ਜ਼ਿਆਦਾ ਫੈਸ਼ਨ ਸਟਾਈਲ ਵੀ ਨਹੀਂ ਸੀ। ਪਰ ਇਸ ਦੇ ਆਉਣ ਤੋਂ ਬਾਅਦ ਆਨਲਾਈਨ ਸ਼ਾਪਿੰਗ ਦਾ ਟ੍ਰੈਂਡ ਹੋਰ ਵੀ ਜ਼ਿਆਦਾ ਵੱਧ ਗਿਆ, ਕਿਉਂਕਿ ਇਸ ਨੇ ਲੋਕਾਂ ਦੇ ਦਿਲਾਂ ਵਿੱਚ ਫੋਮੋ ਦਾ ਡਰ ਪੈਦਾ ਕੀਤਾ, ਸਪੈਸ਼ਲੀ GenZ ਦੇ ਦਿਲਾਂ ਦੇ ਵਿੱਚ। ਜਿੱਥੇ ਪਹਿਲਾਂ ਭੀੜ ਤੋਂ ਅਲੱਗ ਹੋਣ ਦੇ ਵਿੱਚ ਮਾਣ ਮਹਿਸੂਸ ਕੀਤਾ ਜਾਂਦਾ ਸੀ, ਅੱਜ ਉੱਥੇ ਹੀ ਲੋਕ ਭੀੜ ਦਾ ਹਿੱਸਾ ਨਾ ਹੋਣ ਤੇ ਬੇਇੱਜ਼ਤੀ ਮਹਿਸੂਸ ਕਰਦੇ ਨੇ। ਉਹ ਹਰ ਇੱਕ ਟ੍ਰੈਂਡਿੰਗ ਚੀਜ਼ ਨੂੰ ਅਪਣਾਉਣਾ ਚਾਹੁੰਦੇ ਨੇ। ਸੋਸ਼ਲ ਮੀਡੀਆ ਕਰਕੇ ਲੋਕ ਉਹਨਾਂ ਚੀਜ਼ਾਂ ਨੂੰ ਖਰੀਦਣ ਲੱਗ ਪਏ ਨੇ ਜਿਹੜੀਆਂ ਚੀਜ਼ਾਂ ਪਹਿਲਾਂ ਸੈਲੀਬ੍ਰਿਟੀਜ਼ ਹੀ ਖਰੀਦਦੇ ਸੀ। ਇੰਸਟਾਗ੍ਰਾਮ ਵਰਗੇ ਪਲੇਟਫਾਰਮ ਤੇ ਵਾਇਰਲ ਹੋਣ ਦੇ ਲਈ ਲੋਕ ਇਸ ਤਰੀਕੇ ਦਾ ਲਾਈਫਸਟਾਈਲ ਪਸੰਦ ਕਰਦੇ ਨੇ ਜੋ ਉਹਨਾਂ ਨੂੰ ਵਾਇਰਲ ਬਣਾ ਦੇਵੇ ਅਤੇ ਲੋਕ ਹਰ ਨਵੀਂ ਰੀਲ ਦੇ ਵਿੱਚ ਨਵੇਂ ਕੱਪੜੇ, ਨਵਾਂ ਸਟਾਈਲ, ਨਵਾਂ ਹੇਅਰ ਸਟਾਈਲ ਔਰ ਨਵੀਂ ਘੜੀ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ ਅਤੇ ਇਸ ਦੇ ਨਾਲ ਨਾਲ ਬਹੁਤ ਸਾਰੇ ਲੋਕ ਸ਼ਾਪਿੰਗ ਵਲੋਗ ਪਾਉਣ ਦੀ ਕੋਸ਼ਿਸ਼ ਕਰਦੇ ਨੇ ਤਾਂ ਕਿ ਉਹ ਲੋਕਾਂ ਨੂੰ ਪ੍ਰਭਾਵਿਤ ਕਰ ਸਕਣ ਆਪਣੇ ਲਾਈਫਸਟਾਈਲ ਤੇ ਆਪਣੇ ਸ਼ਾਪਿੰਗ ਤੋਂ। ਦੋਸਤੋ, ਆਓ ਹੁਣੇ ਅਸੀਂ GenZ ਦੇ ਓਵਰ ਸਪੈਂਡਿੰਗ ਦੇ ਅਗਲੇ ਕਾਰਨ ਬਾਰੇ ਗੱਲ ਕਰਦੇ ਹਾਂ, ਜੋ ਹੈ ਸ਼ੋਅ ਆਫ ਮਾਈਂਡਸੈਟ ਜਾਂ ਫਿਰ ਯੂਜ਼ ਐਂਡ ਥਰੋ।
ਯੂਜ਼ ਐਂਡ ਥਰੋ ਤੋਂ ਮੈਨੂੰ ਇੱਕ ਪੁਰਾਣਾ ਸ਼ੇਰ ਯਾਦ ਆ ਗਿਆ, ਮੈਂ ਤੁਹਾਨੂੰ ਮੋਡੀਫਾਈ ਕਰਕੇ ਸੁਣਾਉਂਦਾ ਹਾਂ। चींटी चढ़ी पहाड़ पे मरने के वास्ते, GenZ करते हैं ਫੈਸ਼ਨ ਪੋਸਟ ਕੇ ਵਾਸਤੇ। ਯੂਜ਼ ਐਂਡ ਥਰੋ ਦੇ ਮਾਈਂਡਸੈਟ ਦੇ ਇਸ ਤਰੀਕੇ ਨੇ ਵੀ ਸੋਸ਼ਲ ਮੀਡੀਆ ਕਰਕੇ ਹੀ ਜਨਮ ਲਿਆ ਹੈ। ਇਸੇ ਲਈ ਮੈਂ ਪਹਿਲਾਂ ਵੀ ਕਿਹਾ ਸੀ ਕਿ ਸੋਸ਼ਲ ਮੀਡੀਆ GenZ ਦਾ ਖਰਚਾ ਵਧਾਉਣ ਦਾ ਸਭ ਤੋਂ ਵੱਡਾ ਕਾਰਨ ਹੈ। ਯੂਜ਼ ਐਂਡ ਥਰੋ ਮਾਈਂਡਸੈਟ ਦਾ ਮਤਲਬ ਹੈ ਕਿ ਲੋਕ ਜਦੋਂ ਵੀ ਕੋਈ ਨਵੀਂ ਚੀਜ਼ ਖਰੀਦਦੇ ਨੇ, ਉਸ ਨੂੰ ਬਹੁਤ ਹੀ ਜਲਦੀ ਸੁੱਟ ਦਿੰਦੇ ਨੇ ਜਾਂ ਕਿਸੇ ਨੂੰ ਦੇ ਦਿੰਦੇ ਨੇ। ਯੂਜ਼ ਐਂਡ ਥਰੋ ਦੇ ਵਿੱਚ ਸਭ ਤੋਂ ਜ਼ਿਆਦਾ ਚੇਂਜ ਕੱਪੜੇ ਕੀਤੇ ਜਾਂਦੇ ਨੇ। ਇਹ ਟ੍ਰੈਂਡ ਕੁੜੀਆਂ ਦੇ ਵਿੱਚ ਜ਼ਿਆਦਾ ਹੈ ਐਜ਼ ਕੰਪੇਅਰ ਟੂ ਬॉयਜ਼। ਲੋਕ ਜਿਸ ਕੱਪੜੇ ਨੂੰ ਪਹਿਨ ਕੇ ਇੱਕ ਵਾਰ ਫੋਟੋ ਪੋਸਟ ਕਰ ਦਿੰਦੇ ਨੇ, ਫਿਰ ਉਹ ਕੱਪੜਾ ਕਦੀ ਪਹਿਨਦੇ ਹੀ ਨਹੀਂ। ਹੁਣ ਤੁਸੀਂ ਇਸ ਨੂੰ ਸ਼ੌ ਆਫ ਕਹੋ ਜਾਂ ਫਿਰ ਇੱਕ ਟ੍ਰੈਂਡ ਦਾ ਹਿੱਸਾ, ਪਰ ਪੈਸੇ ਨੂੰ ਖਤਮ ਕਰਨ ਦੇ ਲਈ ਇਸ ਮਾਈਂਡਸੈਟ ਦਾ ਬਹੁਤ ਵੱਡਾ ਹੱਥ ਹੈ। ਇਸੇ ਕਰਕੇ ਅੱਧੇ ਤੋਂ ਜ਼ਿਆਦਾ GenZ ਕਰਜ਼ੇ ਦੀ ਮਾਰ ਹੇਠਾਂ ਆ ਗਿਆ। ਕਰਜ਼ਾ ਵੀ ਕੋਈ ਐਸਾ ਵੈਸਾ ਨਹੀਂ, ਸਿੱਧਾ ਕ੍ਰੈਡਿਟ ਕਾਰਡ ਲੋਨ। ਇਸ ਕਰਜ਼ੇ ਤੋਂ ਛੁਟਕਾਰਾ ਪਾਉਣਾ ਇੰਨਾ ਮੁਸ਼ਕਿਲ ਹੈ ਜਿਵੇਂ ਕਿ ਕੜਿੱਕੀ ਵਿੱਚ ਫਸਿਆ ਚੂਹੇ ਦਾ ਨਿਕਲਣਾ। ਦੋਸਤੋ, ਓਵਰ ਸਪੈਂਡਿੰਗ ਦੇ ਅਗਲੇ ਕਾਰਨ ਵੱਲ ਵਧਦੇ ਹਾਂ, ਜੋ ਹੈ ਕਿ credit card loans. Over spending ਦੇ ਇਹ ਸਾਰੇ ਕਾਰਨ ਕਿਤੇ ਨਾ ਕਿਤੇ ਇੱਕ ਦੂਜੇ ਨਾਲ ਜੁੜੇ ਹੋਏ ਨੇ। ਸਾਡਾ ਲਾਈਫ ਸਟਾਈਲ ਹੀ ਸਾਨੂੰ ਕਿਤੇ ਨਾ ਕਿਤੇ ਇਸ ਚੱਕਰ ਵਿੱਚ ਪਾਉਂਦਾ ਹੈ। ਲਾਈਫ ਸਟਾਈਲ ਨੂੰ ਰਿਚ ਦਿਖਾਉਣ ਦੇ ਚੱਕਰ ਵਿੱਚ ਲੋਕ ਕਿਤੇ ਨਾ ਕਿਤੇ ਪਰਸਨਲ ਲੋਨ ਜਾਂ ਫਿਰ ਕ੍ਰੈਡਿਟ ਕਾਰਡ ਦੇ ਲੋਨ ਦੇ ਚੱਕਰ 'ਚ ਪੈ ਜਾਂਦੇ। ਬਿਨਾਂ ਸੋਚੇ ਸਮਝੇ ਲਏ ਲੋਨ ਕਦੋਂ ਵੱਡੇ ਕਰਜ਼ੇ ਦਾ ਰੂਪ ਲੈ ਲੈਂਦੇ ਨੇ, ਸਾਨੂੰ ਪਤਾ ਵੀ ਨਹੀਂ ਚੱਲਦਾ। ਲੋਨ ਨਾ ਚੁਕਾਉਣ ਦੇ ਹਾਲਾਤਾਂ ਵਿੱਚ GenZ ਸਟ੍ਰੈਸ ਵਿੱਚ ਚਲੇ ਜਾਂਦੇ ਨੇ, ਫਿਰ ਉਹਨਾਂ ਨੂੰ ਪੈਨਿਕ ਅਟੈਕ ਅਤੇ ਹੋਰ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ। ਅੱਜ ਦੇ ਯੂਥ ਦੀਆਂ ਅੱਧੇ ਤੋਂ ਵੱਧ ਬਿਮਾਰੀਆਂ ਸਿਰਫ ਮੈਂਟਲ ਹੈਲਥ ਰਿਲੇਟਡ ਹੀ ਨੇ ਅਤੇ ਇਸ ਸਟ੍ਰੈਸ ਦੇ ਵਿੱਚ ਛੱਤੀ ਪਰਸੈਂਟ ਦੇ ਲਗਭਗ ਜਨਰੇਸ਼ਨ ਸਿਰਫ ਕ੍ਰੈਡਿਟ ਕਾਰਡ ਲੋਨਸ ਤੋਂ ਹੀ ਪਰੇਸ਼ਾਨ ਹੈ। ਦੋਸਤੋ, ਸਕਰੀਨ ਤੇ ਦੇਖ ਰਹੇ ਟੇਬਲ ਤੇ ਤੁਸੀਂ ਆਪ ਦੇਖ ਸਕਦੇ ਹੋ ਕਿ ਲੋਕ ਕ੍ਰੈਡਿਟ ਕਾਰਡ ਅਤੇ ਫਾਈਨਾਂਸ ਦੀ ਇਸ ਗੇਮ ਤੋਂ ਕਿਸ ਹੱਦ ਤੱਕ ਪਰੇਸ਼ਾਨ ਹਨ, ਖਾਸ ਕਰਕੇ GenZ। ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਛੱਤੀ ਪਰਸੈਂਟ ਜਨਰੇਸ਼ਨ ਨੇ ਕ੍ਰੈਡਿਟ ਕਾਰਡ ਦਾ ਬਕਾਇਆ ਰਾਸ਼ੀ ਦੇਣ ਨੂੰ ਸਟ੍ਰੈਸ ਦਾ ਕਾਰਨ ਦੱਸਿਆ ਸੀ। ਦੋਸਤੋ, ਆਓ ਹੁਣ ਅਸੀਂ GenZ ਦੀ ਸਭ ਤੋਂ ਵੱਡੀ ਪ੍ਰੋਬਲਮ ਬਾਰੇ ਡਿਸਕਸ ਕਰਦੇ ਹਾਂ, ਜਿਸ ਦੇ ਵਿੱਚ GenZ ਸਭ ਤੋਂ ਵੱਧ ਫਿਊਚਰ ਬਾਰੇ ਸੋਚਦੇ ਨੇ ਔਰ ਸਕਸੈਸ ਹੋਣ ਦੇ ਬਾਰੇ ਵੀ ਬਹੁਤ ਜ਼ਿਆਦਾ ਸੋਚਦੇ ਨੇ। ਚਲੋ ਹੁਣ ਉਹਨਾਂ ਦੇ ਸੁਪਨਿਆਂ ਦੀ ਗੱਲ ਕਰਦੇ ਹਾਂ। GenZ ਨੂੰ ਜਿੰਨੇ ਆਪਣੇ ਫਿਊਚਰ ਦੀ ਫਿਕਰ ਹੈ, ਸ਼ਾਇਦ ਹੀ ਉਹ ਕਿਸੇ ਹੋਰ ਜਨਰੇਸ਼ਨ ਨੂੰ ਹੋਈ ਹੋਵੇ। ਉਹ ਹਰ ਸਮੇਂ ਆਪਣੇ ਸਕਸੈਸ ਹੋਣ ਦੇ ਸੁਪਨੇ ਦੇਖਦੇ ਰਹਿੰਦੇ ਨੇ ਤਾਂ ਕਿ ਉਹ ਵਧੀਆ ਲਾਈਫ ਸਟਾਈਲ ਨੂੰ ਜਿਉ ਸਕਣ। ਸਕਸੈਸ ਡ੍ਰੀਮਸ ਦਾ ਜ਼ਿਆਦਾ ਅਸਰ ਵੀ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਕਰਕੇ ਹੀ ਹੁੰਦਾ ਹੈ, ਕਿਉਂਕਿ GenZ ਨੂੰ ਇੱਕ ਹੋਰ ਖਾਸ ਆਦਤ ਹੈ ਕਿ ਆਪਣੀ ਛੋਟੀ ਤੋਂ ਛੋਟੀ ਚੀਜ਼ ਨੂੰ ਸੋਸ਼ਲ ਮੀਡੀਆ ਦੇ ਉੱਪਰ ਸ਼ੇਅਰ ਕਰਨਾ, ਖਾਸ ਕਰਕੇ ਆਪਣੀ ਸਕਸੈਸ ਨੂੰ। ਕਿਸੇ ਦੂਜੇ ਦੀਆਂ ਪੋਸਟਾਂ ਜਦ ਸੇਮ ਏਜ ਵਾਲੇ ਦੇਖਦੇ ਨੇ, ਉਹ ਕਿਤੇ ਨਾ ਕਿਤੇ ਪਰੇਸ਼ਾਨ ਹੁੰਦੇ ਨੇ ਕਿ ਜਦ ਇੱਕ ਇਨਸਾਨ ਇਸ ਏਜ ਦੇ ਵਿੱਚ ਇੰਨਾ ਜ਼ਿਆਦਾ ਕਮਾ ਸਕਦਾ ਹੈ, ਸਕਸੈਸ ਹੋ ਸਕਦਾ, ਤਾਂ ਅਸੀਂ ਕਿਉਂ ਨਹੀਂ ਹੋ ਸਕਦੇ? ਇਸੇ ਚੱਕਰ ਵਿੱਚ ਉਹ ਕਦੇ ਨਾ ਕਦੇ ਆਨਲਾਈਨ ਫਾਈਨਾਂਸ ਮੈਨੇਜ ਕਰਨ ਦੇ ਚੱਕਰ 'ਚ ਵੱਡੀਆਂ ਫੀਸਾਂ ਭਰਦੇ ਨੇ। ਕਦੀ-ਕਦੀ ਉਹ ਜਲਦੀ ਸਕਸੈਸ ਪਾਉਣ ਦੇ ਚੱਕਰ ਦੇ ਵਿੱਚ ਬਹੁਤ ਸਾਰੀਆਂ ਗਲਤ ਚੀਜ਼ਾਂ ਵੀ ਅਪਣਾਉਂਦੇ ਨੇ। ਇੱਥੋਂ ਹੀ ਫਾਈਨੈਂਸ਼ੀਅਲ ਬਰਡਨ ਦਾ ਜਨਮ ਹੁੰਦਾ ਹੈ। ਆਪਣੇ ਸੁਪਨੇ ਪੂਰੇ ਕਰਨ ਦੇ ਲਈ, ਸਕਸੈਸ ਨੂੰ ਜਲਦੀ ਹਾਸਲ ਕਰਨ ਦੇ ਲਈ ਲੋਨ ਦੇ ਝੰਜਟ ਜਲਦੀ ਸ਼ੁਰੂ ਕਰਕੇ ਉਹ ਇਸ ਚੱਕਰਾਂ 'ਚ ਫਸ ਜਾਂਦੇ ਨੇ। ਦੋਸਤੋ, GenZ ਦੇ ਖਰਚਿਆਂ ਦੀ ਲਿਸਟ ਏਡੀ ਲੰਬੀ ਹੈ ਕਿ ਇਸ ਨੂੰ ਇੱਕ ਵੀਡੀਓ ਦੇ ਵਿੱਚ ਖਤਮ ਨਹੀਂ ਕੀਤਾ ਜਾ ਸਕਦਾ, ਪਰ ਇਹਨਾਂ ਦੇ ਖਰਚਿਆਂ ਤੋਂ ਬਚਣ ਦਾ ਤਰੀਕਾ ਸੇਮ ਹੈ, ਜੋ ਕਿ ਮੈਂ ਇਸ ਵੀਡੀਓ ਦੇ ਵਿੱਚ ਦੱਸ ਕੇ ਅੰਤ ਕਰਾਂਗਾ। ਦੋਸਤੋ, ਸ਼ੌਂਕ ਪੂਰੇ ਕਰਨ ਦਾ ਹੱਕ ਸਭ ਨੂੰ ਹੈ, ਪਰ ਇਹ ਜੇ ਸ਼ੌਂਕ ਆਪਣੀ ਅਰਨਿੰਗ ਨਾਲ ਪੂਰੇ ਕੀਤੇ ਜਾਣ ਤਾਂ ਇਸ ਤੋਂ ਹੋਰ ਵਧੀਆ ਗੱਲ ਨਹੀਂ ਹੋ ਸਕਦੀ। GenZ ਇੱਕ ਇੱਦਾਂ ਦੀ ਜਨਰੇਸ਼ਨ ਹੈ ਜਿਹਨਾਂ ਨੂੰ ਬਹੁਤ ਹੀ ਜ਼ਿਆਦਾ ਵਾਸਟ ਨੌਲੇਜ ਹੈ ਔਰ ਇਹਨਾਂ ਦੇ ਵਿੱਚ ਟੈਲੈਂਟ ਵੀ ਬਾਕੀ ਜਨਰੇਸ਼ਨ ਨਾਲੋਂ ਬਹੁਤ ਜ਼ਿਆਦਾ ਹੈ। ਇਸ ਲਈ ਉਹ ਬਹੁਤ ਹੀ ਆਸਾਨੀ ਨਾਲ ਕਮਾਈ ਕਰ ਸਕਦੇ ਨੇ ਔਰ ਬਹੁਤ ਹੀ ਜਲਦੀ ਪੈਸਾ ਵੀ ਵੱਡੇ ਅਮਾਉਂਟ ਵਿੱਚ ਇਕੱਠਾ ਕਰ ਸਕਦੇ ਨੇ, ਪਰ ਉਹਨਾਂ ਨੂੰ ਲੋੜ ਹੈ ਚੰਗੀ ਡਾਇਰੈਕਸ਼ਨ ਦੀ, ਜੋ ਕਿ ਉਹ ਲੈ ਸਕਦੇ ਨੇ। ਮੇਰੀ ਇਹ ਤੁਹਾਨੂੰ ਸਾਰਿਆਂ ਨੂੰ ਸਲਾਹ ਹੈ ਕਿ ਤੁਸੀਂ ਅਰਨਿੰਗ ਤੇ ਸੇਵਿੰਗ ਕਰਨਾ ਸਿੱਖੋ, ਜਿਵੇਂ ਕਿ ਬਾਕੀ ਦੀਆਂ ਪਹਿਲੀਆਂ ਜਨਰੇਸ਼ਨਾਂ ਕਰਦੀਆਂ ਨੇ। ਜਦੋਂ ਤੁਸੀਂ ਸੇਵਿੰਗ ਅਤੇ ਇਨਵੈਸਟਮੈਂਟ ਤੋਂ ਆਪਣੇ ਪੈਸੇ ਬਣਾਉਣੇ ਸ਼ੁਰੂ ਕਰ ਦਿਓ, ਫਿਰ ਉਸ ਨੂੰ ਤੁਸੀਂ ਆਪਣੇ ਟ੍ਰੈਂਡਸ ਦੇ ਵਿੱਚ ਜਾਂ ਹੋਰ ਜਿੱਥੇ ਵੀ ਲਗਾਉਣਾ ਚਾਹੁੰਦੇ ਹੋ, ਆਪਣਾ ਫੈਸ਼ਨ, ਆਪਣਾ ਸੋਸ਼ਲ ਮੀਡੀਆ ਫੋਲੋ ਕਰਨਾ ਚਾਹੁੰਦੇ ਹੋ, ਉਹਨੂੰ ਜਿਵੇਂ ਮਰਜ਼ੀ ਕਰੋ। ਮੈਨੂੰ ਪਤਾ ਹੈ ਕਿ ਇਹਨਾਂ ਚੀਜ਼ਾਂ ਨੂੰ ਪ੍ਰੈਕਟੀਕਲ 'ਚ ਲਿਆਉਣਾ ਥੋੜ੍ਹਾ ਮੁਸ਼ਕਿਲ ਹੈ। ਜਿਹੜੀਆਂ ਆਦਤਾਂ ਪਹਿਲਾਂ ਲੱਗ ਚੁੱਕੀਆਂ ਨੇ ਉਹਨਾਂ ਨੂੰ ਛੱਡਣਾ ਮੁਸ਼ਕਿਲ ਹੁੰਦਾ ਹੈ, ਪਰ ਮੈਨੂੰ ਲੱਗਦਾ ਹੈ ਕਿ ਜਨਰੇਸ਼ਨ ਬਹੁਤ ਫਾਸਟ ਹੈ, ਇਹ ਆਰਾਮ ਨਾਲ ਕਰ ਲਵੇਗੀ। ਜੇ ਤੁਸੀਂ ਇਸ ਚੀਜ਼ ਨੂੰ ਮੈਨੇਜ ਕਰਕੇ, ਨਾ ਤੁਹਾਨੂੰ ਲੋਨ ਦੀ ਜ਼ਰੂਰਤ ਪਏਗੀ, ਨਾ ਤੁਹਾਨੂੰ ਕ੍ਰੈਡਿਟ ਕਾਰਡ ਦੀ ਜ਼ਰੂਰਤ ਪਏਗੀ, ਨਾ ਤੁਹਾਨੂੰ ਸਟ੍ਰੈਸ ਹੋਏਗੀ। ਤੁਸੀਂ ਆਪਣੀ ਲਾਈਫ ਦੇ ਵਿੱਚ ਹਮੇਸ਼ਾ ਸਕਸੈਸ ਹੀ ਦੇਖੋਗੇ। ਦੋਸਤੋ, GenZ ਦੀਆਂ ਆ ਰਹੀਆਂ ਓਵਰ ਸਪੈਂਡਿੰਗ ਸਮੱਸਿਆਵਾਂ ਜਾਂ ਫਿਰ ਹੋਰ ਸਮੱਸਿਆਵਾਂ ਉਹਨਾਂ ਦਾ ਨਿੱਜੀ ਮੁੱਦਾ ਨਹੀਂ, ਸਗੋਂ ਇਹ ਸਮਾਜਿਕ ਤੇ ਸੱਭਿਆਚਾਰਕ ਮੁੱਦਾ ਵੀ ਹੈ। ਸਮਾਜ ਦੇ ਨਾਗਰਿਕ ਹੋਣ ਦੇ ਨਾਤੇ ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਨੂੰ ਗਾਈਡ ਕਰੀਏ, ਉਹਨਾਂ ਦੇ ਨਾਲ ਖੜੀਏ। ਜੇ ਅਸੀਂ ਉਹਨਾਂ ਨੂੰ ਸਹੀ ਤਰੀਕੇ ਨਾਲ ਗਾਈਡ ਨਹੀਂ ਕੀਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀ ਚੁਣੌਤੀ ਬਣ ਸਕਦੀ ਹੈ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮੇਰੀ ਇੱਕ I T company ਹੈ। ਮੈਂ ਆਪਣੀ I T company ਦੇ ਵਿੱਚ GenZ ਨੂੰ ਬਹੁਤ ਸਾਰੇ ਮੌਕੇ ਦਿੰਦਾ ਤਾਂ ਕਿ ਉਹ ਆਪਣੀ ਅਰਨਿੰਗ ਕਰ ਸਕਣ, ਆਪਣੇ ਆਈਡੀਆਜ਼ ਨੂੰ ਐਗਜ਼ੀਕਿਊਟ ਕਰਕੇ ਇੱਕ ਨੈਕਸਟ ਲੈਵਲ ਤੱਕ ਲੈ ਕੇ ਜਾ ਸਕਣ। ਅੱਜ ਦੀ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ ਰਣਜੀਤ ਪਾਲ।